ਦੇਰ ਰਾਤ ਨੂੰ ਪੁਲਿਸ ਜ਼ਿਲ੍ਹਾ ਪਟਿਆਲਾ ਦੇ ਦੀਨੋਂ ਦੇ थाना ਕਿਲਾ ਲਾਲ ਸਿੰਘ ਦੇ ਵਿਖੇ ਤਰਦਸ ਦੇ ਕਿ ਤਮਾਕਾ ਖੇਜ ਉਸਮਗਰੀ ਨਾਲ ਹਮਲਾ ਹਮਲਾ ਹੋਣ ਦੇ ਮਾਮਲੇ ਦੇ ਵਿੱਚ ਇਹ ਸਾਹਮਣੇ ਆਇਆ ਕਿ ਮਾਮਲੇ ਦੇ ਵਿੱਚ ਪੁਲਿਸ ਜ਼ਿਲ੍ਹਾ ਪਟਿਆਲਾ ਦੇ ਐਸਐਸਪੀ ਸੁਹੇਲ ਮੀਰ ਕਾਸਿਮ ਦਾ ਕਹਿਣਾ ਹੈ ਕਿ ਸਥਾਨਕ ਲੋਕਾਂ ਦੇ ਵੱਲੋਂ ਤਮਾਕੇ ਦੇਵਾ ਸੁਣੀਤਾ ਗਈ ਉਹਨਾਂ ਪੁਲਿਸ ਨੂੰ ਸੂਚਿਤ ਕੀਤਾ ਸੀ ਕਿ ਇਸ ਤੋਂ ਬਾਅਦ ਉਹਨਾਂ ਦੀ ਪੁਲਿਸ ਪਾਰਟੀ ਦੇ ਵੱਲੋਂ ਇਲਾਕੇ ਦੀ ਸਰਚ ਸ਼ੁਰੂ ਕਰ ਦਿੱਤੀ ਗਈ ਸੀ ਜਦਕਿ ਹਾਲੇ ਤੱਕ ਕੋਈ ਵੀ ਅਜਿਹਾ ਸੁਰਾਗ ਨਹੀਂ ਮਿਲਿਆ ਹੈ ਕਿ ਕੋਈ ਬੰਬ ਤਮਾਕਾ ਜਾਂ ਫਿਰ ਹੋਰ ਕਿਸੇ ਤਰ੍ਹਾਂ ਦੇ ਵਿਸਫੋਟਕ ਦਾ ਬਲਾਸਟ ਹੋਵੇ ਜਦਕਿ ਉਹਨਾਂ ਦੇ ਵੱਲੋਂ ਸਰ ਹੈਕ ਵਿਦੇਸ਼ ਦੇ ਵਿੱਚ ਬੈਠੇ ਆਤਵਾਦੀ ਹੈਪੀ ਪਾਸ਼ਿਆ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਇਸ ਹਮਲੇ ਦੀ ਜ਼ਿੰਮੇਵਾਰੀ ਲੈਣ ਦੀ ਇੱਕ ਪੋਸਟ ਵੀ ਸਾਹਮਣੇ ਆਈ ਹੈ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਉਕਤ ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਇਹਦੇ ਚ ਅੱਜ ਸਵੇਰੇ ਕਰੀਬਨ 3 ਵਜੇ ਬਟਾਲਾ ਪੁਲਿਸ ਨੂੰ ਕਿਸੇ ਮੀਡੀਆ ਪਰਸਨ ਵੱਲੋਂ ਇੱਕ ਕੁਇਰੀ ਆਈ ਸੀਗੀ ਕਿ ਜਿਹੜਾ ਕਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ ਉੱਥੇ ਕੋਈ ਬਲਾਸਟ ਹੋਇਆ ਹੈ। ਇਸ ਕੁਇਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਦੇ ਹੋਏ ਉਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੀਆਂ ਸੋ ਟੀਮਸ ਜਿਹੜੀਆਂ ਸੀ ਇਹ ਦੇ ਵਰ ਲੈਡ ਬਾਈ ਜੀਓ ਰੈਂਕ ਆਫਸਰਸ ਤਾਂ ਉਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ ਉਹ ਚੈੱਕ ਕੀਤੀ ਗਈ ਪਰ ਉਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਐਕਸਪਲੋਜਨ ਦਾ ਬਟ ਫਿਰ ਵੀ ਐਸ ਅ ਮੈਟਰ ਆਫ ਪ੍ਰੀਕਾਸ਼ਨ ਅਸੀਂ ਉਸ ਤੋਂ ਬਾਅਦ ਥਾਣੇ ਦੇ ਬਾਹਰ ਲਾ ਜਿਹੜਾ ਏਰੀਆ ਹੈ ਦਾ ਵਿਸਿਨਿਟੀ ਏਰੀਆ ਆਫ ਦਾ ਪੁਲਿਸ ਸਟੇਸ਼ਨ ਉਹ ਵੀ ਡੀਟੇਲਸ ਏਸੀ ਸਰਚ ਕਰ ਲਿਆ ਪਰ ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਸ਼ਨ ਦਾ ਤਾਂ ਇਨਫੈਕਟ ਅਸੀਂ ਬੜੀ ਪ੍ਰੋਲੌਂਗਡ ਦੇ ਵਿੱਚ ਸਰਚ ਕੀਤੀ ਤਾਂ ਸਵੇਰੇ ਉਥੇ ਮੀਡੀਆ ਦੇ ਸਾਥੀ ਵੀ ਆਏ ਸੀਗੇ ਉਹਨਾਂ ਨੇ ਵੀ ਵੇਖ ਲਿਆ ਕਿ ਉਥੇ ਇਸ ਤਰ੍ਹਾਂ ਦੀ ਕੋਈ ਗਲਬਾਤ ਨਹੀਂ ਹੈ ਉਹ ਇਹਦੇ ਵਿੱਚ ਡਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ੀਆ ਨਾਮ ਦਾ ਇੱਕ ਟੈਰਰਿਸਟ ਹੈ ਯੂਐਸ ਬੇਸਡ ਉਸਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਮਵਾਰੀ ਕਬੂਲ ਕਰਦੀ ਉਸ ਬੇਸਿਸ ਤੇ ਇਹਦੇ ਚ ਐਕਸਪਲੋਸ਼ਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ ਤਾਂ ਅਸੀਂ ਇਹਦੇ ਚ ਤਤਤੀਸ਼ਟਾਰਟ ਕੀਤੀ ਹੈ ਤਾਂ ਡੂਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਫ ਇਟ ਇਸ ਸਬਸਟੈਂਸ਼ੀਏਟਿਡ ਕਿ ਉਥੇ ਬਲਾਸਟ ਹੋਇਆ ਤਾਂ ਉਹਦੇ ਵਿੱਚ ਜਿਹੜੇ ਕਲਪਰੇਟਸ ਹੈ ਦੇ ਵਿ ਮੈਟ ਵਿਦ ਐਗਜ਼ੈਂਪਲਰੀ ਪਨਿਸ਼ਮੈਂਟ ਤਾਂ ਫਿਲਹਾਲ ਅਸੀਂ ਸਰਚ ਕਰ ਰਹੇ ਨੇ ਫਿਰ ਵੀ ਏਰੀਆ ਅਸੀਂ ਦੋ ਤਿੰਨ ਵਾਰੀ ਕਰ ਲਿਆ ਬਟ ਅਸੀਂ ਉਹਨੂੰ ਉਹਦਾ ਸਰਚ ਦਾ ਰੇਡੀਅਸ ਵਧਾ ਰਹੇ ਨੇ ਤਾਂ ਇਹ ਜ਼ਰੂਰ ਜਿਸ ਤਰ੍ਹਾਂ ਆਇਆ ਸੀਗਾ ਕਿ ਆਵਾਜ਼ ਆਈ ਬਟ ਆਨ ਗਰਾਉਂਡ ਤੁਸੀਂ ਵੀ ਉਥੇ ਚੈੱਕ ਕਰ ਲਿਆ ਉਥੇ ਕੋਈ ਸਾਈਨ ਨਹੀਂ ਹੈ ਕਿਸੇ ਪ੍ਰਕਾਰ ਦਾ ਅਸੀਂ ਇਹਦੇ ਵਿੱਚ ਜਿਹੜੇ